ਜਿਹੜੇ ਮੇਰੇ ਸੰਗੀ ਸਾਥੀ ਆ ਨਾ, MP ਸਾਹਿਬ ਵਾਲੇ ਦੇ ਸੀਗੇ, ਮੈਂ ਆਉਣਾ ਜਾਣਾ ਨਹੀਂ ਛੱਡਿਆ। ਮੈਂ ਸੁੱਖ ਦੁੱਖ 'ਚ ਵੀ ਸ਼ਰੀਕ ਹੁੰਦਾ ਉਹਨਾਂ ਦੇ। ਕਦੇ ਲੋੜ ਪੈਂਦੀ ਉਹਨਾਂ ਨੂੰ, ਜਿਸ ਤਰ੍ਹਾਂ ਦੀ ਵੀ ਲੋੜ ਪੈਂਦੀ ਹੈ, ਪੰਜਾਬੀ 'ਚ ਕਹਿ ਲਓ ਜੇ ਡਾਂਗ ਸੋਟੇ ਦੀ ਲੋੜ ਪੈਂਦੀ ਤਾਂ ਵੀ ਉਹਨਾਂ ਭਰਾਵਾਂ ਨਾਲ ਮੈਂ ਖੜਦਾ, ਉਹਨਾਂ ਨਾਲ ਮੈਂ ਕਦੇ ਪਿਛਾਂਹ ਨਹੀਂ ਹਟਿਆ ਉਹਨਾਂ ਤੋਂ।
ਵਿਜ਼ਨ ਕੀ ਦੇ ਰਹੇ ਹੋ ਲੋਕਾਂ ਨੂੰ? ਲੋਕ Bobby Maan ਨੂੰ ਵੋਟ ਪਾਉਣ ਕਿਉਂ?
ਕੰਮ ਕਰਾਂਗੇ, ਵਰਕਰ ਨਾਲ ਖੜਦੇ ਹਾਂ ਆਪਦੇ ਨਾਲ ਜੀ। ਔਰ ਮੈਂ ਦੋਨੇ ਬਾਰਡਰ, ਫਾਜ਼ਿਲਕਾ ਵਾਲਾ, ਸੁਲੇਮਾਨਕੀ ਔਰ ਹੁਸੈਨੀ ਵਾਲਾ ਬਾਰਡਰ ਦੀ ਆਵਾਜ਼ ਉਠਾਊਂਗਾ ਔਰ ਖੁਲਵਾਊਂਗਾ ਵੀ। ਇੱਥੋਂ ਜਦੋਂ ਵਪਾਰ ਚੱਲੂਗਾ ਨਾ, ਉਦੋਂ ਪਤਾ ਚੱਲੂਗਾ, ਰੁਜ਼ਗਾਰ ਵੀ ਮਿਲੂਗਾ ਬੱਚਿਆਂ ਨੂੰ ਜਿਹੜੇ ਅੱਜ ਨਸ਼ਿਆਂ ਵੱਲ ਰੁਝਾਨ ਹੋ ਰਿਹਾ ਹੈ, ਔਰ ਦੂਜਾ ਸਾਡਾ ਜਿਹੜਾ ਇਹ ਸਰਹੱਦੀ ਇਲਾਕਾ, ਇਹ ਤਰੱਕੀ ਵੀ ਕਰੂਗਾ।
ਚੌਂਕੋਣਾ ਮੁਕਾਬਲਾ ਜਿਹੜਾ ਉਹ ਮੰਨਿਆ ਜਾਂਦਾ, ਪਰ ਤੁਸੀਂ ਆਪਦੇ ਐਨਾਲਿਸਿਸ ਕੀ ਮੰਨਦੇ ਹੋ? ਤੁਹਾਡੀ ਫਾਈਟ ਕਾਂਗਰਸ ਨਾਲ ਹੈ ਜਾਂ ਆਮ ਆਦਮੀ ਪਾਰਟੀ?
ਮੈਂ ਤਾਂ ਵੈਸੇ ਨਹੀਂ ਮੰਨਦਾਗਾ ਫਾਈਟ ਕਿਸੇ ਨਾਲ।